ਰੀਤ ਕਰਾਈ ਦਾ ਮੈਂ ਠੋਕਾਂ।
ਓਏ।
ਉਹ ਜੌਂਡੀਅਰ ਟਰੈਕਟਰ ਦੀ ਜੀ।
ਦੇਖਿਓ।
ਕਿੰਨੀ ਕੁ ਉਮਰ ਦੀ ਹੈ ਕੁੜੀ? ਕਿੰਨੇ ਦੀ ਤੇ?
ਚੌਥੀ ਚ ਪੜ੍ਹਦੀ ਹੈ। ਤੇਰਾ ਪਿੰਡ ਕਿਹੜਾ? ਲਵਾਣੇ ਮੇਰਾ ਵੀਰੇ। ਲਵਾਣੇ ਦੀ ਨਹੀਂ ਹੈਗੀ ਕੁੜੀ। ਅੱਛਾ, ਇਹਦਾ ਤੋਲੇ ਵਾਲਾ। ਮੈਂ ਨਾਲ ਹੀ ਆ।
ਤੋਲੇ
ਨਾਲ ਸੀਗੇ।
ਇਹਨਾਂ ਦੀ ਕੀ ਹੈ?
ਇਹਦੇ ਸਾਲੇ ਦੀ ਸਾਲੇ ਦੀ ਕੁੜੀ ਆ। ਦੋ ਟਰੈਕਟਰ ਆਉਂਦੇ ਤੇ ਜੀ, ਤੀਜਾ ਹੋਰ ਓਵਰਟੇਕ ਕਰ ਰਿਹਾ ਸੀ।
ਆ ਜਾਓ ਉੱਥੇ ਸਾਰੇ ਨੂੰ ਤੇ ਆਪ ਜਾ ਕੇ ਕਰਨਾ ਪੈਣਾ, ਟਰੇਸ ਰੱਖਣੀ ਪੈਣੀ।
ਹਾਂ, ਸਕੂਟੀ ਤੇ ਸੀ, ਮੈਂ ਐਕਟਿਵਾ ਤੇ। ਤੁਹਾਡੀ ਕੀ ਲੱਗਦੀ? ਮੇਰੇ ਸਾਲੇ ਦੀ ਕੁੜੀ। ਮੈਂ ਫੋਨ ਕਰਦਾ ਜੀ, ਆ
ਕੋਈ ਨਹੀਂ, ਦੋ ਮਿੰਟ।
ਅੱਛਾ ਜੀ। ਨਾ ਤਾਂ ਤੁਹਾਡੇ ਲੈਟਰ ਵੀ ਲਿਖ ਕੇ ਦਊਗੀ, ਤੁਹਾਡੀ ਰਿਕਵੈਸਟ ਵੀ ਲਿਖ ਕੇ ਦਊਗੀ, ਉਹਦੇ ਤੇ ਰਿਪੋਰਟ ਕਰੂਗੀ ਉਹ ਠੀਕ।
ਹਾਂਜੀ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਆ ਅੱਜ ਜਿਹੜੀ ਉਰੇ ਇੱਕ ਬੋਡੀ ਆਈ ਹੈ ਬੱਚੇ ਦੀ?
ਹਾਂ, ਇੱਕ ਬ੍ਰੌਡ ਡੈਡ ਕੇਸ ਆਇਆ ਹੈ। ਅ, ਬੱਚੀ ਦਾ ਨਾਮ ਹੈ ਜਸਮੀਤ ਕੌਰ, ਗਿਆਰਾਂ ਸਾਲ ਦੀ ਹੈ। ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਨਾਭਾ ਬਾਦਸ਼ਾਹ ਰੋਡ ਤੇ ਖੱਟੜਾ ਪੈਲੇਸ ਦੇ ਨੇੜੇ।
ਮੈਮ, ਕਿੰਨੀ ਕੁ ਉਮਰ ਹੈ ਬੱਚੇ ਦੀ?
ਗਿਆਰਾਂ ਸਾਲ।
ਗਿਆਰਾਂ ਸਾਲ ਦੀ ਉਮਰ ਹੈ।
ਹਾਂਜੀ, ਹਾਂ।
ਕਿੰਨੇ ਕੁ ਮੈਮ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ ਸੀਗੇ ਡੈਡ
ਅ, ਜੋ ਐਕਸਟਰਨਲੀ ਦਿਖ ਰਿਹਾ ਉਹ ਤਾਂ ਹੈਡ ਇੰਜਰੀ ਹੈ, ਬਾਕੀ ਪੋਸਟਮਾਰਟਮ ਤੋਂ ਬਾਅਦ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਕੁਛ ਪਤਾ ਲੱਗਿਆ?
ਇਹ ਸਕੂਟੀ ਤੇ ਸੀਗੇ ਤੇ ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ ਜੋ ਦੱਸ ਰਹੇ ਨੇ।
ਅੱਛਾ।
ਹਾਂਜੀ।
ਠੀਕ।
ਨਾਮ ਆ ਵੀਰ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ।
ਕੀ ਗੱਲਬਾਤ ਹੋਈ ਹੈ ਵੀਰੇ ਅੱਜ?
ਉਹ ਛੁੱਟੀਆਂ ਚ ਆਈ ਹੋਈ ਸੀ ਸਭਾ ਦੀਆਂ ਜੀ।
ਅੱਛਾ ਜੀ।
ਤੇ ਮੇਰੀ ਦੀਦੀ ਕੋਲੇ ਚਲੇ ਗਏ, ਉੱਥੇ ਉਹਨੇ ਜੀ ਨਹੀਂ ਲਾਇਆ ਜੀ। ਮੈਂ ਰੋਟੀ ਦੇ ਪੁਲਾਂ ਤੋਂ ਲੈ ਕੇ ਉਹ ਬੱਸ 'ਚ ਛੱਡਣ ਆ ਗਏ ਸੀ। ਰੋਟੀ ਦੇ ਪੁਲਾਂ ਤੋਂ ਲੈ ਕੇ ਮੈਂ ਵਾਪਸ ਪਿੰਡ ਨੂੰ ਜਾ ਰਿਹਾ ਸੀ ਸਕੂਟੀ ਤੇ ਜੀ, ਐਕਟਿਵਾ ਤੇ।
ਅੱਛਾ।
ਤੇ ਸਾਰਾ ਕ੍ਰਾਸ ਕਰਕੇ ਖਟੜਾ ਪੈਲਸ ਲੰਘ ਕੇ ਜੀ, ਉਧਰੋਂ ਦੋ ਟਰੈਕਟਰ ਤਾਂ ਆਲਰੇਡੀ ਲਾਈਨਾਂ 'ਚ ਲੱਗੇ ਹੋਏ ਸੀ ਓਵਰਟੇਕ 'ਚ, ਤੀਜਾ ਹੋਰ ਓਵਰਟੇਕ ਕਰਕੇ ਮੇਰੇ ਉੱਤੇ ਦੀ ਲੰਘ ਗਿਆ ਜੀ। ਬਸ ਉਹ ਜਦੇ ਡਿੱਗਿਆ ਸੀ ਐਕਟਿਵਾ ਤੋਂ ਜੀ। ਹਜੇ ਝੰਡੀ ਨਾਲ ਕਹਿ ਰਿਹਾ ਸੀ ਪਰਾਂ ਕਰ ਲਾ, ਪਰਾਂ ਕਰ ਲਾ ਜੀ।
ਕੀ
ਟਰੈਕਟਰ ਦਾ ਪਤਾ ਨਹੀਂ ਲੱਗਿਆ ਜੀ, ਲੱਭਿਆ ਵੀ ਆ ਬਹੁਤ, ਕੱਦੂ ਕਰਦੇ ਮੁੰਡਿਆਂ ਨੇ ਬਹੁਤ ਮਦਦ ਕੀਤੀ ਹੈ ਜੀ, ਪਰ ਲੱਭਿਆ ਨਹੀਂ ਜੀ ਬੰਦਾ ਜੀ ਟਰੈਕਟਰ ਵਾਲਾ।
ਕੀ ਨਾਮ ਹੈ ਜੀ ਬੱਚੇ ਦਾ?
ਬੱਚੇ ਦਾ ਜਸਮੀਤ ਕੌਰ ਹੈ ਜੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਉਮਰ ਹੋਊਗੀ ਬਾਰਾਂ ਤੇਰਾਂ ਸਾਲ ਦੇ ਏੜ ਗੇੜ।
ਤੁਹਾਡੀ ਕੀ ਰਿਸ਼ਤੇਦਾਰੀ ਪੈਂਦੀ ਹੈ ਉਹਦੇ?
ਮੇਰੀ ਮੇਰੇ ਸਾਡੂ ਦੀ ਕੁੜੀ ਹੈ ਜੀ।
ਤੁਹਾਡੇ ਸਾਡੂ, ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਸਹੌਲੀ ਪਿੰਡ ਹੈ ਜੀ।
ਸਹੌਲੀ ਪਿੰਡ ਹੈ। ਜਦੋਂ ਤੁਸੀਂ ਟਰੈਕਟਰ ਐਕਟਿਵਾ ਡਿੱਗੀ ਹੈ ਤਾਂ ਕੁੜੀ ਕੀ- ਮਤਲਬ ਮੈਂ ਫੇਰ ਕਿਵੇਂ, ਕਿਸ ਤਰ੍ਹਾਂ ਦੱਸੋ ਤੁਸੀਂ।
ਹਾਂਜੀ, ਟਰੈਕਟਰ ਬੱਚਾ ਜੀ। ਮੈਂ ਐਵੇਂ ਜਾ ਰਿਹਾ ਸੀ ਜੀ, ਉਹ ਉਹ ਜਦੋਂ ਕਹਿ ਰਿਹਾ ਸੀ ਓਵਰਟੇਕ ਕਰ ਲਓ, ਕਿਉਂਕਿ ਫੁੱਟਪਾਥ ਤੋਂ ਜਿਹੜੀ ਐ ਸੜਕ ਹੁੰਦੀ ਆ, ਸੜਕ ਤੇ ਜਦੇ ਸਲਿੱਪ ਕਰ ਗਿਆ ਮੂਹਰਲਾ ਟਾਇਰ, ਜਦੇ ਮੈਂ ਡਿੱਗਿਆ ਜੀ। ਉਧਰੋਂ ਤੀਜੇ ਨੰਬਰ ਤੇ ਓਵਰਟੇਕ ਕਰ ਕਰ ਸੀ, ਮੈਂ ਅੱਗੇ ਸੀਗਾ, ਡਿੱਗਿਆ, ਮੇਰਾ ਪੈਰ ਉਰੇ ਦੀ ਲੰਘ ਗਏ ਜੀ, ਉਹ ਮੇਰੇ ਉੱਪਰ ਦੀ ਹੋ ਕੇ ਥੋੜਾ ਜਿਹਾ ਡਿੱਗ ਗਈ ਜੀ, ਕਿਉਂਕਿ ਪਿੱਛੋਂ ਸਕੂਟੀ ਆ ਉੱਚੀ ਹੈ ਜੀ, ਉਹਦੇ ਉੱਤੇ ਦੀ ਹੋ ਟਰੈਕਟਰ ਲੰਘ ਗਿਆ।
ਸਿਰ ਦੇ ਉੱਤੇ ਦੀ।
ਹਾਂ।